ਦੇਖੋ, ਸੀਐਮ ਜਿਹੜਾ ਹੁੰਦਾ ਹੈ, ਉਹ ਇੱਕ ਸਟੇਟ ਦਾ ਮਾਈ ਬਾਪ ਹੁੰਦਾ। ਉਹ ਰਾਜਾ ਹੈ, ਅਸੀਂ ਪ੍ਰਜਾ ਹੁੰਦੀ ਹੈ, ਰਾਜਾ ਇੱਕ ਬਾਪ ਹੈ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਥੇ ਉਹਦੇ ਬੱਚਿਆਂ ਨਾਲ ਇੰਨਾ ਹਾਦਸਾ ਹੋ ਗਿਆ। ਅਸੀਂ ਵੀ ਉਹਦੇ ਬੱਚੇ ਆ, ਇਹਨਾਂ ਬੱਚਿਆਂ ਨਾਲ ਐਡਾ ਹਾਦਸਾ ਹੋ ਗਿਆ, ਘਰਾਂ ਦੇ ਘਰ ਤਬਾਹ ਹੋ ਗਏ। ਲੇਕਿਨ ਅਫਸੋਸ ਕਿ ਸੀਐਮ ਸਾਹਿਬ ਨੇ ਆਣਾ ਤਾਂ ਦੂਰ, ਸਾਡੇ ਨਾਲ ਇੱਕ ਵਾਰੀ ਗੱਲ ਕਰਨਾ ਵੀ ਮੁਨਾਸਿਬ ਨਹੀਂ ਸਮਝਿਆ। ਹੋ ਸਕਦਾ ਸ਼ਾਇਦ ਅਸੀਂ ਉਹਨਾਂ ਦੀ ਸਟੇਟ 'ਚ ਨਾ ਰਹਿੰਦੇ ਹੋਈਏ ਜਾਂ ਜੋ ਉਹਨਾਂ ਦਾ ਇੱਕ ਆਪਣਾ ਇੱਕ ਅੱਜਕੱਲ ਸਰਕਲ ਜਿਹਾ ਬਣਿਆ ਹੋਇਆ, ਸ਼ਾਇਦ ਅਸੀਂ ਉਸ ਸਰਕਲ ਦੇ ਵਿੱਚ ਨਹੀਂ ਆਂਦੇ, ਜੋ ਉਹਨਾਂ ਨੇ ਸਾਡੀ ਸਾਰ ਨਹੀਂ ਲਈ। ਸਾਨੂੰ ਬਹੁਤ ਅਫਸੋਸ ਹੋਇਆ ਜਦੋਂ ਅਸੀਂ ਅਖਬਾਰਾਂ 'ਚ ਪੜ੍ਹਿਆ ਕਿ ਅੰਮ੍ਰਿਤਸਰ ਦੇ ਵਿੱਚ ਮਜੀਠਾ ਦੇ ਵਿੱਚ ਜਿਹੜਾ ਸ਼ਰਾਬ ਕਾਂਡ ਹੋਇਆ, ਉੱਥੇ ਇਮੀਡੀਏਟਲੀ ਇੰਨਾ ਐਕਸ਼ਨ ਹੋਇਆ ਕਿ ਉੱਥੇ ਸੀਐਮ ਸਾਹਿਬ, ਮੰਤਰੀ ਸਾਹਿਬ, ਡੀਸੀ, ਐਸਐਸਪੀ, ਐਸਪੀ ਜਾਂ ਇਹ ਕਹਿ ਲਈਏ ਵੀ ਕਿਹੜੇ ਐਸਾ ਸਰਕਾਰੀ ਤੰਤਰ ਸੀ ਜਿਹੜਾ ਉੱਥੇ ਨਹੀਂ ਪਹੁੰਚਿਆ। ਉਸੇ ਸ਼ਾਮ ਨੂੰ ਹੀ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿੱਥੇ ਤੱਕ ਮੈਨੂੰ ਨੌਲੇਜ ਹੈ, ਦੋ ਬੰਦੇ ਸ਼ਾਇਦ ਉਹ ਦਿੱਲੀ ਤੋਂ ਪਕੜ ਕੇ ਲੈ ਕੇ ਆਏ। ਭਾਈ, ਉਹ ਸ਼ਰਾਬੀ ਜਿਹੜਾ ਸੀ, ਉਹ ਸ਼ਰਾਬ ਕਾਂਡ ਹੁਣ ਰੱਬ ਜਾਣਦਾ ਕਿ ਉਹਨਾਂ ਦੇ ਵਿੱਚ ਇਹਨਾਂ ਦੀ ਕੀ ਇਨਵੋਲਵਮੈਂਟ ਸੀ ਜਾਂ ਕਿਹੜੀ ਗੱਲ ਤੋਂ ਇਹਨਾਂ ਉਹ ਡਰੇ ਹੋਏ ਸੀ, ਜਿਹੜੀ ਚੀਜ਼ ਬਾਹਰ ਨਹੀਂ ਆਣਾ ਚਾਹੁੰਦੇ ਸੀ ਕਿ ਉਹ ਉਹਨੂੰ ਦੱਬਣ ਚ ਲੱਗ ਗਏ। ਤੇ ਉੱਥੇ ਛੋਟੇ ਛੋਟੇ ਬੱਚੇ ਜਿਹੜੇ ਸੱਤ ਬੱਚੇ ਤੇ ਇੱਕ ਡਰਾਈਵਰ ਮਾਰਿਆ ਗਿਆ, ਉਹਦੀ ਸੁੱਧ ਵੀ ਲੈਣਾ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ। ਸਾਨੂੰ ਮੁਆਵਜ਼ਾ ਨਹੀਂ ਚਾਹੀਦਾ। ਅਸੀਂ ਮੁਆਵਜ਼ੇ ਪਿੱਛੇ ਸਾਨੂੰ ਤਾਂ ਸੌ ਕਰੋੜ ਵੀ ਆ ਜੇ, ਸਾਡੀ ਤਾਂ ਜ਼ਿੰਦਗੀ ਖਤਮ ਹੋ ਗਈ, ਸਾਡੀ ਤਬਾਹ ਹੋ ਗਈ, ਅਸੀਂ ਮੁਆਵਜ਼ੇ ਤੋਂ ਕੀ ਲੈਣਾ। ਪਰ ਦੁੱਖ ਇਸ ਗੱਲ ਦਾ ਹੈ ਕਿ ਛੋਟੇ ਛੋਟੇ ਬੱਚਿਆਂ ਤੋਂ ਜ਼ਿਆਦਾ ਜਿਹੜੀ ਤਰਜੀਹ ਦਿੱਤੀ ਗਈ ਹੈ, ਉਹ ਸ਼ਰਾਬੀਆਂ ਨੂੰ ਦਿੱਤੀ ਗਈ।
ਨਹੀਂ ਸਰ, ਪੈਸੇ ਨਾਲ ਜੀਆਂ ਦਾ ਘਾਟਾ ਪੂਰਾ ਹੋ ਜਾਏਗਾ ਜੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਾਇਦ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਡੀਸੀ ਸਾਹਿਬਾ ਨੂੰ, ਪ੍ਰੀਤੀ ਯਾਦਵ ਜੀ ਨੂੰ ਮੇਰਾ ਮੈਸੇਜ ਪਹੁੰਚਾ ਵੀ ਦਿਓ ਕਿ ਸ਼ਾਇਦ ਉਹਨਾਂ ਵੀ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਖਤਮ ਹੋ ਗਏ, ਇੰਨੀ ਬੁਰੀ ਤਰ੍ਹਾਂ ਮਾਰੇ ਗਏ। ਤੁਹਾਡੇ ਦਿਲ ਇੰਨੀ ਵੀ ਜਗ੍ਹਾ ਨਹੀਂ ਹੈਗੀ ਵੀ ਤੁਸੀਂ ਸਾਡੇ ਘਰ ਵੀ ਆਣਾ ਮੁਨਾਸਿਬ ਨਹੀਂ ਸਮਝਿਆ, ਸਾਡੇ ਨਾਲ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹਿਆ ਤੁਸੀਂ। ਐਸਐਸਪੀ ਸਾਹਿਬ ਜਿਨ੍ਹਾਂ ਦੇ ਅੰਡਰ ਪੁਲਿਸ ਆਂਦੀ ਹੈ, ਜਿਹੜੇ ਕਿ ਅਸੀਂ ਬੜੇ ਮਾਣ ਕਰਦੇ ਹਾਂ ਜੀ ਸਾਡੀ ਪੁਲਿਸ, ਕਿੱਥੇ ਨੇ ਐਸਐਸਪੀ ਸਾਹਿਬ? ਔਰ ਐਸਪੀ ਸਾਹਿਬ, ਉਹ ਮੈਂ ਸੁਣਿਆ ਸੀ ਕਿ ਸ਼ਾਇਦ ਉਹ ਕ੍ਰੀਮੇਸ਼ਨ ਤੇ ਆਏ ਸੀ ਪੰਜ ਮਿੰਟ ਲਈ, ਉਸ ਤੋਂ ਬਾਅਦ ਸਾਡੇ ਨਾਲ ਕਿਸੇ ਨੇ ਦੁੱਖ ਨਹੀਂ ਵੰਡਾਇਆ। ਇਸ ਤੋਂ ਵਧੀਆ ਤਾਂ ਸ਼ਰਾਬੀ ਲੋਕ ਨੇ ਕਿ ਸ਼ਰਾਬ ਪੀ ਕੇ ਮਰ ਜਾਂਦੇ ਨੇ, ਘੱਟੋ ਘੱਟ ਉਹਨਾਂ ਦੇ ਕੋਈ ਸੁਣਵਾਈ ਕਰਨ ਵਾਲਾ ਤਾਂ ਹੈਗਾ ਨਾ ਉਹਨਾਂ ਦਾ। ਸਾਡੀ ਤਾਂ ਸੁਣਵਾਈ ਵੀ ਕਿਤੇ ਨਹੀਂ ਹੋ ਰਹੀ। ਲੇਕਿਨ ਨਹੀਂ, ਉਹਦੇ ਕੋਈ ਦਰਖਾਸਤ ਨਹੀਂ। ਉਹ ਤਾਂ ਜਦੋਂ ਹੁਣ ਇੱਥੇ ਇੰਨਾ ਕਾਂਡ ਹੋ ਗਿਆ, ਉਸ ਤੋਂ ਬਾਅਦ ਜਾ ਕੇ ਪੁਲਿਸ ਤੇ ਪ੍ਰੈਸ਼ਰ ਬਣਿਆ। ਤਾਂ ਚਲੋ ਮੈਂ ਕਈਆਂ ਤੋਂ ਸੁਣਿਆ ਵੀ ਹੈ ਵੀ ਐਸਐਚਓ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ, ਉੱਥੇ ਨਾਲ ਦੀ ਨਾਲ ਪਰਚਾ ਦਰਜ ਕੀਤਾ। ਬਟ ਅਫਸੋਸ ਇਸੇ ਚੀਜ਼ ਦਾ ਸਾਡੇ ਦੇ ਵਿੱਚ ਕਿ ਟਾਈਮ ਨਾਲ ਜਿਹੜੀ ਹੈ ਕਾਰਵਾਈਆਂ ਨਹੀਂ ਹੁੰਦੀਆਂ, ਟਾਈਮ ਨਾਲ ਕਾਰਵਾਈਆਂ ਹੁੰਦੀਆਂ। ਦੇਖੋ ਜੀ, ਸੰਡੇ ਤੱਕ ਦਾ ਟਾਈਮ ਹੈ ਪੁਲਿਸ ਦੇ ਕੋਲ। ਅਸੀਂ ਦਿਲ ਤੋਂ ਇਹ ਚਾਹੁੰਦੇ ਹਾਂ ਵੀ ਸੰਡੇ ਤੋਂ ਪਹਿਲਾਂ ਪਹਿਲਾਂ ਜਿਹੜੇ ਕਾਤਲ ਨੇ ਉਹ ਅਰੈਸਟ ਹੋ ਜਾਣ।
ਲੇਕਿਨ ਅਗਰ ਅਰੈਸਟ ਨਹੀਂ ਹੁੰਦੇ ਤਾਂ ਮੰਡੇ ਨੂੰ ਅਸੀਂ ਮਜਬੂਰ ਹੋ ਜਾਂਗੇ, ਸਾਰੇ ਸ਼ਹਿਰ ਦਾ ਸਾਥ ਚਾਹਾਂਗੇ, ਅਸੀਂ ਮਜਬੂਰ ਹੋ ਜਾਂਗੇ ਕਿ ਅਸੀਂ ਸ਼ਹਿਰ ਨੂੰ ਬੰਦ ਕਰੀਏ, ਅਸੀਂ ਧਰਨਾ ਲਾਈਏ। ਔਰ ਮੈਂ ਉਦੋਂ ਤੱਕ ਅਸੀਂ ਉੱਥੇ ਡਟੇ ਰਵਾਂਗੇ, ਉਦੋਂ ਤੱਕ ਅਸੀਂ ਉੱਠਾਂਗੇ ਨਹੀਂ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ, ਧੰਨਵਾਦ।
ਜਿੰਨੀਆਂ ਵੀ ਸੰਸਥਾਵਾਂ ਨੇ, ਛੋਟੀਆਂ ਵੱਡੀਆਂ, ਹਰ ਸ਼ਹਿਰ ਦੇ ਇੱਕ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਨੇ ਸਾਡਾ ਸਾਥ ਦਿੱਤਾ ਹੈ ਹੁਣ ਤੱਕ। ਅਸੀਂ ਉਹਦੇ ਲਈ ਸ਼ੁਕਰਗੁਜ਼ਾਰ ਵੀ ਹਾਂ ਔਰ ਸਾਡਾ ਸਾਨੂੰ ਮਾਣ ਵੀ ਹੈ ਕਿ ਸਾਡਾ ਸ਼ਹਿਰ ਸਾਡੇ ਨਾਲ ਖੜਿਆ। ਬਟ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨੂੰ, ਸਾਰੀਆਂ ਸੰਸਥਾਵਾਂ ਨੂੰ, ਚਾਹੇ ਉਹ ਰਾਜਨੀਤਿਕ ਹੈ, ਧਾਰਮਿਕ ਹੈ, ਆਰਥਿਕ ਹੈ, ਵਪਾਰਿਕ ਹੈ, ਕੁਝ ਵੀ ਹੈ, ਕੋਈ ਵੀ ਸੰਸਥਾ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਜਿਸ ਤਰ੍ਹਾਂ ਹੁਣ ਤੱਕ ਤੁਸੀਂ ਸਾਡੇ ਨਾਲ ਖੜੇ ਹੋ, ਉਸ ਤਰੀਕੇ ਨਾਲ ਸਾਡੇ ਨਾਲ ਅੱਗੇ ਵੀ ਸਾਡਾ ਸਾਥ ਦਿਓ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਇਹ ਲੜਾਈ ਜਿੱਤ ਸਕਦੇ ਹਾਂ ਔਰ ਇਹ ਅਸੀਂ ਲੜਾਈ ਉਦੋਂ ਤੱਕ ਲੜਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਪਰ ਉਹਦੇ ਲਈ ਤੁਹਾਡਾ ਸਾਰਿਆਂ ਦਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ।